ਸੂਬੇ ਭਰ ਵਿੱਚ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਨਸ਼ੇ ਦਾ ਖਾਤਮਾ, ਜਿੱਥੇ ਕਾਫੀ ਹੱਦ ਤੱਕ ਸਫਲ ਵੀ ਹੋ ਰਹੀ ਹੈ, ਪਰ ਕੁਝ ਇਲਾਕਿਆਂ ਵਿੱਚ, ਜਿਵੇਂ ਜ਼ਿਲ੍ਹਾ ਮੋਹਾਲੀ ਦੇ ਖਰੜ ਇਲਾਕਾ ਹੋ ਗਿਆ, ਕੁਰਾਲੀ ਇਲਾਕਾ ਹੋ ਗਿਆ, ਹੋਰ ਭਾਗਾਂ ਵਿੱਚ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪੁਲਿਸ ਨੇ ਤਾਂ ਕਾਬੂ ਨਹੀਂ ਕੀਤੇ, ਪਿੰਡ ਵਾਸੀਆਂ ਨੂੰ ਸੂਹ ਮਿਲੀ ਕਿ ਇੱਕ ਥਾਂ ਉੱਤੇ ਨਸ਼ਾ ਚੱਲ ਰਿਹਾ ਹੈ। ਜੀ ਹਾਂ, ਖਰੜ ਦੇ ਨਾਲ ਦੇ ਪਿੰਡ ਬਡਾਲਾ ਵਿਖੇ ਇੱਕ ਥਾਂ ਉੱਪਰ ਕੁਝ ਮੁੰਡੇ ਤੇ ਕੁੜੀ ਨਸ਼ਾ ਕਰ ਰਹੇ ਸਨ। ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ, ਨੌਜਵਾਨਾਂ ਨੇ ਉਹਨਾਂ ਨੂੰ ਘੇਰ ਲਿਆ ਤੇ ਮੌਕੇ ਤੇ ਪੁਲਿਸ ਸੱਦ ਲਈ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਉਹਨਾਂ ਦਾ ਕੀ ਕੀ ਬਰਾਮਦ ਹੋਇਆ ਹੈ ਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ।
ਆ ਸਮਾਨ ਹੈ, ਇਹ ਆ ਕੰਡਾ।
ਉਹਨਾਂ ਦੀ ਸ਼ਕਲਾਂ ਹੀ ਦਿਖਾਓ।
ਅੱਜ ਬਡਾਲਾ ਹੈ।
ਆ
ਇਹ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤਾਂ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਝ ਸਮਾਨ ਇਹਨਾਂ ਰਸਤੇ ਮੈਂ ਘੇਰਿਆ।
ਇੱਕ ਆ ਚਾਬੀ ਉਹਦੇ ਘਰ ਦੀ ਉਹ ਹੈ।
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਏ।
ਇਹ ਮੈਨੂੰ ਪੁਲਿਸ ਥਾਣੇ ਪਹੁੰਚਾ ਉੱਥੇ ਦੋਨੇ।
ਇਹ ਆ ਲੈਟਰ ਦਾ ਉਹਦੇ ਪਾ।
ਆ ਜੀ।
ਆ ਲੈਟਰ, ਆ ਪੰਨਾ ਏ,
ਇੱਕ ਆ ਪੰਨੇ ਨੇ।
ਹਾਂ, ਕੋਈ ਨਾ ਦੇ।
ਠੀਕ ਹੈ ਜੀ। ਆ ਕੰਡਾ ਏ ਇਹਨਾਂ ਪੇ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਮੈਂ ਦੇ ਨਹੀਂ
ਉਹ ਨਹੀਂ, ਕੋਈ ਲੋੜ ਨਹੀਂ, ਕੋਈ
ਨਹੀਂ ਦਿਖਾ ਦੂ, ਦਿਖਾ ਦੂ।
ਦਿਖਾ ਸਾਰੇ, ਪਤਾ ਲੱਗੇ ਜੀ, ਪਤਾ ਲੱਗੇ ਵੀ ਹੈ ਦੀ ਕੋਈ ਗੱਲ।
ਉਜਾਗਰ ਹੋਣਾ ਚਾਹੀਦਾ ਏ, ਪਤਾ ਲੱਗਾ, ਉਜਾਗਰ ਹੋਣਾ ਚਾਹੀਦਾ ਜੋ ਇਹ ਕਿਆ ਕੰਮ ਕਰਦੇ ਆ।
ਕਿੱਧਰ ਜਾਣਾ ਮੈਂ ਤਾਂ ਕਿ ਨਾ
ਨਹੀਂ, ਕੁਛ ਨਹੀਂ ਖਿੱਲਰਦਾ ਜੀ, ਖਿੱਲਰਦਾ ਇਹਨਾਂ ਜੇਗਾ ਨਹੀਂ ਖਿੱਲਰਿਆ ਜ਼ਿਆਦਾ।
ਨਾ ਨਾ ਕੋਈ। ਆ ਦੇਖੋ ਜੀ ਵਿੱਚ
ਬੰਦ ਨਹੀਂ ਥਾ ਬਸ।
ਉਹਨਾਂ ਦੀ ਸ਼ਕਲਾਂ ਵੀ ਦਿਖਾ ਦੋ ਮੜੀ ਆ, ਪਤਾ ਲੱਗ ਜਾਵੇ ਉਹਨਾਂ ਉੱਥੇ। ਦੇਖੀ ਵੀਰ, ਪਤਾ ਆ ਤਿੰਨ ਬੰਦੇ ਆ ਵੀਰ, ਆ ਕਰੇ। ਉਹਨਾਂ ਦੀ ਸ਼ਕਲਾਂ ਵੀ ਦਿਖਾਓ।
ਆ ਸਮਾਨ ਹੈ, ਇਹ ਆ ਕੰਡਾ। ਅੱਜ ਬਡਾਲਾ ਹੈ।
ਆ
ਇਹ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤਾਂ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਝ ਸਮਾਨ ਇਹਨਾਂ ਰਸਤੇ ਮੈਂ ਘੇਰਿਆ।
ਇੱਕ ਆ ਚਾਬੀ ਉਹਦੇ ਘਰ ਦੀ ਉਹ ਹੈ।
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਏ।
ਇਹ ਮੈਨੂੰ ਪੁਲਿਸ ਥਾਣੇ ਪਹੁੰਚਾ ਉੱਥੇ ਦੋਨੇ।
ਇਹ ਆ ਲੈਟਰ ਦਾ ਉਹਦੇ ਪਾ।
ਆ ਜੀ।
ਆ ਲੈਟਰ, ਆ ਪੰਨਾ ਏ,
ਇੱਕ ਆ ਪੰਨੇ ਨੇ।
ਹਾਂ, ਕੋਈ ਨਾ ਦੇ।
ਠੀਕ ਹੈ ਜੀ। ਆ ਕੰਡਾ ਏ ਇਹਨਾਂ ਪੇ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਮੈਂ ਦੇ ਨਹੀਂ
ਉਹ ਨਹੀਂ, ਕੋਈ ਲੋੜ ਨਹੀਂ, ਕੋਈ
ਨਹੀਂ ਦਿਖਾ ਦੂ, ਦਿਖਾ ਦੂ।
ਦਿਖਾ ਸਾਰੇ, ਪਤਾ ਲੱਗੇ ਜੀ, ਪਤਾ ਲੱਗੇ ਵੀ ਹੈ ਦੀ ਕੋਈ ਗੱਲ।
ਉਜਾਗਰ ਹੋਣਾ ਚਾਹੀਦਾ ਏ, ਪਤਾ ਲੱਗਾ, ਉਜਾਗਰ ਹੋਣਾ ਚਾਹੀਦਾ ਜੋ ਇਹ ਕਿਆ ਕੰਮ ਕਰਦੇ ਆ।
ਕਿੱਧਰ ਜਾਣਾ ਮੈਂ ਤਾਂ ਕਿ ਨਾ
ਨਹੀਂ, ਕੁਛ ਨਹੀਂ ਖਿੱਲਰਦਾ ਜੀ, ਖਿੱਲਰਦਾ ਇਹਨਾਂ ਜੇਗਾ ਨਹੀਂ ਖਿੱਲਰਿਆ ਜ਼ਿਆਦਾ।
ਨਾ ਨਾ ਕੋਈ। ਆ ਦੇਖੋ ਜੀ ਵਿੱਚ।
ਬੰਦ ਨਹੀਂ ਥਾ ਬਸ।
ਉਹਨਾਂ ਦੀ ਸ਼ਕਲਾਂ ਵੀ ਦਿਖਾ ਦੋ ਮੜੀ ਆ, ਪਤਾ ਲੱਗ ਜਾਵੇ ਉਹਨਾਂ ਉੱਥੇ। ਦੇਖੀ ਵੀਰ, ਪਤਾ ਆ ਤਿੰਨ ਬੰਦੇ ਆ ਵੀਰ, ਆ ਕਰੇ।